ਅੱਜ ਆਪਾਂ ਗੱਲ ਕਰਦੇ ਹਾਂ Kabaddi ਦੇ ਸੁਪਰਸਟਾਰ ਪਲੇਅਰ Sucha pitho ਬਾਰੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਉਹਨਾਂ ਦੇ ਜਨਮ ਬਾਰੇ। ਉਹਨਾਂ ਦਾ ਜਨਮ 26 ਮਾਰਚ 1984 ਨੂੰ ਪਿੰਡ ਪਿੱਥੋ ਵਿਖੇ ਹੋਇਆ। ਉਹਨਾਂ ਦੇ ਪਿਤਾ ਦਾ ਨਾਮ ਸਰਦਾਰ ਗੁਰਚਰਨ ਸਿੰਘ ਹੈ ਤੇ ਮਾਤਾ ਦਾ ਨਾਮ ਰੂਪ ਕੌਰ ਹੈ। ਜੇ ਗੱਲ ਕਰੀਏ Sucha pitho ਦੀ ਪੜ੍ਹਾਈ ਬਾਰੇ, ਤਾਂ ਉਹਨਾਂ ਨੇ ਪੜ੍ਹਾਈ ਸਿਰਫ 9ਵੀਂ ਕਲਾਸ ਤੱਕ ਹੀ ਕੀਤੀ, ਕਿਉਂਕਿ ਉਹਨਾਂ ਦਾ Kabaddi ਵਿੱਚ ਧਿਆਨ ਜ਼ਿਆਦਾ ਹੋਣ ਕਰਕੇ ਉਹਨਾਂ ਨੇ ਪੜ੍ਹਾਈ ਛੱਡ ਦਿੱਤੀ। ਸੁੱਚੇ ਨੇ Kabaddi ਦੀ ਸ਼ੁਰੂਆਤ 35 ਕਿਲੋ ਵਜ਼ਨੀ Kabaddi ਤੋਂ 1997 ਵਿੱਚ ਕੀਤੀ। ਉਸ ਤੋਂ ਬਾਅਦ ਲੰਮਾ ਸਮਾਂ ਉਹ 62 ਕਿਲੋ Kabaddi ਖੇਡਦੇ ਰਹੇ ਤੇ 2005 ਵਿੱਚ Kabaddi ਓਪਨ ਵਿੱਚ ਉਹਨਾਂ ਨੇ ਆਪਣਾ ਪੈਰ ਰੱਖ ਲਿਆ ਤੇ ਬਹੁਤ ਤਕੜੀ Kabaddi ਖੇਡੀ ਤੇ 2006 ਵਿੱਚ ਉਹਨਾਂ ਨੂੰ ਬਾਜਾਖਾਨਾ ਦੀ ਅਕੈਡਮੀ ਵਿੱਚ ਲੈ ਲਿਆ ਗਿਆ ਤੇ ਉਹਨਾਂ ਨੇ ਉਸ ਤੋਂ ਉੱਥੇ ਵੀ ਬਹੁਤ ਤਗੜੀ Kabaddi ਖੇਡੀ। ਲਗਾਤਾਰ 5 ਸਾਲ ਉਹ ਬਾਜਾਖਾਨਾ ਦੀ ਅਕੈਡਮੀ ਵਾਸਤੇ ਖੇਡੇ। 2007 ਵਿੱਚ ਉਹਨਾਂ ਦਾ ਪਹਿਲਾ ਵਿਦੇਸ਼ੀ ਦੌਰਾ ਕੈਨੇਡਾ ਦਾ ਲੱਗਿਆ। ਉੱਥੇ ਉਹਨਾਂ ਨੇ ਬਹੁਤ ਤਗੜੀ Kabaddi ਖੇਡੀ। 2009 ਵਿੱਚ ਸੁੱਚਾ ਇੰਗਲੈਂਡ ਖੇਡ ਕੇ ਆਇਆ। ਸੁੱਚਾ ਆਪਣੇ ਪਿੰਡ ਦੀ ਟੀਮ ਵਾਸਤੇ ਤਾਂ ਲੰਮਾ ਸਮਾਂ ਖੇਡਿਆ। ਉਸ ਤੋਂ ਇਲਾਵਾ ਉਹ ਜੋਧਪੁਰ ਚੀਮਾ ਤੇ ਜੰਗੀਆਂ ਦੀ ਟੀਮ ਵਾਸਤੇ ਵੀ ਲੰਮਾ ਸਮਾਂ ਖੇਡਿਆ। ਸੁੱਚੇ ਨੇ ਅੱਜ ਤੱਕ 7 ਮੋਟਰਸਾਈਕਲ ਤੇ ਇੱਕ ਗੱਡੀ ਜਿੱਤੀ ਹੈ। ਉਹਨਾਂ ਟਾਈਮਾਂ ਵਿੱਚ ਵੈਸੇ ਨੂੰ ਸਿਰਫ ਕੱਪ ਹੁੰਦੇ ਸੀ, ਇਸ ਕਰਕੇ ਸੁੱਚੇ ਨੇ ਵੱਡੇ ਇਨਾਮ ਘੱਟ ਜਿੱਤੇ ਹਨ। 2014 ਵਿੱਚ ਪਿਤਾ ਦੀ ਮੌਤ ਹੋਣ ਕਰਕੇ ਸੁੱਚੇ ਨੂੰ Kabaddi ਛੱਡਣੀ ਪਈ ਤੇ ਅੱਜ ਕੱਲ੍ਹ ਉਹ ਖੇਤੀ ਕਰਦਾ ਹੈ। ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਅੱਜ ਆਪਾਂ ਗੱਲ ਕਰਦੇ ਹਾਂ Kabaddi ਦੇ ਸੁਪਰਸਟਾਰ ਪਲੇਅਰ Sucha pitho ਬਾਰੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਉਹਨਾਂ ਦੇ ਜਨਮ ਬਾਰੇ। ਉਹਨਾਂ ਦਾ ਜਨਮ 26 ਮਾਰਚ 1984 ਨੂੰ ਪਿੰਡ ਪਿੱਥੋ ਵਿਖੇ ਹੋਇਆ। ਉਹਨਾਂ ਦੇ ਪਿਤਾ ਦਾ ਨਾਮ ਸਰਦਾਰ ਗੁਰਚਰਨ ਸਿੰਘ ਹੈ ਤੇ ਮਾਤਾ ਦਾ ਨਾਮ ਰੂਪ ਕੌਰ ਹੈ। ਜੇ ਗੱਲ ਕਰੀਏ Sucha pitho ਦੀ ਪੜ੍ਹਾਈ ਬਾਰੇ, ਤਾਂ ਉਹਨਾਂ ਨੇ ਪੜ੍ਹਾਈ ਸਿਰਫ 9ਵੀਂ ਕਲਾਸ ਤੱਕ ਹੀ ਕੀਤੀ, ਕਿਉਂਕਿ ਉਹਨਾਂ ਦਾ Kabaddi ਵਿੱਚ ਧਿਆਨ ਜ਼ਿਆਦਾ ਹੋਣ ਕਰਕੇ ਉਹਨਾਂ ਨੇ ਪੜ੍ਹਾਈ ਛੱਡ ਦਿੱਤੀ। ਸੁੱਚੇ ਨੇ Kabaddi ਦੀ ਸ਼ੁਰੂਆਤ 35 ਕਿਲੋ ਵਜ਼ਨੀ Kabaddi ਤੋਂ 1997 ਵਿੱਚ ਕੀਤੀ। ਉਸ ਤੋਂ ਬਾਅਦ ਲੰਮਾ ਸਮਾਂ ਉਹ 62 ਕਿਲੋ Kabaddi ਖੇਡਦੇ ਰਹੇ ਤੇ 2005 ਵਿੱਚ Kabaddi ਓਪਨ ਵਿੱਚ ਉਹਨਾਂ ਨੇ ਆਪਣਾ ਪੈਰ ਰੱਖ ਲਿਆ ਤੇ ਬਹੁਤ ਤਕੜੀ Kabaddi ਖੇਡੀ ਤੇ 2006 ਵਿੱਚ ਉਹਨਾਂ ਨੂੰ ਬਾਜਾਖਾਨਾ ਦੀ ਅਕੈਡਮੀ ਵਿੱਚ ਲੈ ਲਿਆ ਗਿਆ ਤੇ ਉਹਨਾਂ ਨੇ ਉਸ ਤੋਂ ਉੱਥੇ ਵੀ ਬਹੁਤ ਤਗੜੀ Kabaddi ਖੇਡੀ। ਲਗਾਤਾਰ 5 ਸਾਲ ਉਹ ਬਾਜਾਖਾਨਾ ਦੀ ਅਕੈਡਮੀ ਵਾਸਤੇ ਖੇਡੇ। 2007 ਵਿੱਚ ਉਹਨਾਂ ਦਾ ਪਹਿਲਾ ਵਿਦੇਸ਼ੀ ਦੌਰਾ ਕੈਨੇਡਾ ਦਾ ਲੱਗਿਆ। ਉੱਥੇ ਉਹਨਾਂ ਨੇ ਬਹੁਤ ਤਗੜੀ Kabaddi ਖੇਡੀ। 2009 ਵਿੱਚ ਸੁੱਚਾ ਇੰਗਲੈਂਡ ਖੇਡ ਕੇ ਆਇਆ। ਸੁੱਚਾ ਆਪਣੇ ਪਿੰਡ ਦੀ ਟੀਮ ਵਾਸਤੇ ਤਾਂ ਲੰਮਾ ਸਮਾਂ ਖੇਡਿਆ। ਉਸ ਤੋਂ ਇਲਾਵਾ ਉਹ ਜੋਧਪੁਰ ਚੀਮਾ ਤੇ ਜੰਗੀਆਂ ਦੀ ਟੀਮ ਵਾਸਤੇ ਵੀ ਲੰਮਾ ਸਮਾਂ ਖੇਡਿਆ। ਸੁੱਚੇ ਨੇ ਅੱਜ ਤੱਕ 7 ਮੋਟਰਸਾਈਕਲ ਤੇ ਇੱਕ ਗੱਡੀ ਜਿੱਤੀ ਹੈ। ਉਹਨਾਂ ਟਾਈਮਾਂ ਵਿੱਚ ਵੈਸੇ ਨੂੰ ਸਿਰਫ ਕੱਪ ਹੁੰਦੇ ਸੀ, ਇਸ ਕਰਕੇ ਸੁੱਚੇ ਨੇ ਵੱਡੇ ਇਨਾਮ ਘੱਟ ਜਿੱਤੇ ਹਨ। 2014 ਵਿੱਚ ਪਿਤਾ ਦੀ ਮੌਤ ਹੋਣ ਕਰਕੇ ਸੁੱਚੇ ਨੂੰ Kabaddi ਛੱਡਣੀ ਪਈ ਤੇ ਅੱਜ ਕੱਲ੍ਹ ਉਹ ਖੇਤੀ ਕਰਦਾ ਹੈ। ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ।